ਐਸਐਚ ਸਾਹਿਬ, ਨਾਕਾਬੰਦੀ ਕੀਤੀ ਹੈਗੀ ਥਾਣਾ ਲਹਿਰਾ ਦੀ ਪੁਲਿਸ ਵੱਲੋਂ, ਕਦੋਂ ਤੋਂ ਜਾਰੀ ਹੈ ਇਹ, ਕੀ ਕੁਝ ਕਿੰਨੇ ਕੁ ਮੁਲਾਜ਼ਮ ਤਾਇਨਾਤ ਨੇ ਇਹਦੇ ਵਿੱਚ?
ਇਹ ਜੀ ਸਾਡੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ, ਉਹਨਾਂ ਦੇ ਹਦਾਇਤਾਂ ਮੁਤਾਬਕ ਆਪਰੇਸ਼ਨ ਸੀਲ 9 ਦੇ ਤਹਿਤ ਅੱਜ ਸੰਗਰੂਰ ਡਿਸਟ੍ਰਿਕਟ ਦੇ ਜਿਹੜੇ ਇੰਟਰਸਟੇਟ ਬਾਰਡਰ ਹੈ ਆਪਣੇ, ਉੱਥੇ ਇੰਟਰਸਟੇਟ ਨਾਕਾਬੰਦੀਆਂ ਕੀਤੀਆਂ ਹੋਈਆਂ ਨੇ ਤੇ ਉਹਨਾਂ ਦੇ ਉੱਤੇ ਅਸੀਂ 6 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਚੈਕਿੰਗ ਮੁਹਿੰਮ ਚਲਾਇਆ ਹੈ। ਤੇ ਅਸੀਂ ਇੱਥੇ ਜੋ ਹਰਿਆਣੇ ਤੋਂ ਗੱਡੀਆਂ ਆ ਰਹੀਆਂ ਨੇ ਖਾਸ ਕਰਕੇ, ਬਾਕੀ ਜੋ ਇਧਰੋਂ ਪੰਜਾਬ 'ਚ ਵੀ ਜਾਂ ਬੁਢਲਾਡਾ ਸਾਈਡ ਤੋਂ ਜਾਂ ਲਹਿਰਾ ਸਾਈਡ ਤੋਂ ਵੀ ਆ ਰਹੀਆਂ ਨੇ, ਉਹਨਾਂ ਨੂੰ ਵੀ ਚੈੱਕ ਕਰ ਰਹੇ ਹਾਂ, ਪਰ ਖਾਸ ਕਰਕੇ ਅਸੀਂ ਜੋ ਹਰਿਆਣਾ ਸਾਈਡ ਤੋਂ ਆ ਰਹੀਆਂ ਨੇ, ਜਾਖਲ ਸਾਈਡ ਤੋਂ ਆ ਰਹੀਆਂ ਨੇ, ਉਹਨਾਂ ਲਈ ਅਸੀਂ ਪ੍ਰੋਪਰਲੀ ਥਾਰੋਲੀ ਚੈਕਿੰਗ ਕਰ ਰਹੇ ਹਾਂ। ਤੇ ਇਹਦੇ ਵਿੱਚ ਸਾਨੂੰ ਸੰਭਾਵਨਾ ਵੀ ਕੋਈ ਨਸ਼ਾ ਜਾਂ ਕੋਈ ਹੋਰ ਅਸਲਾ, ਇਸ ਤਰ੍ਹਾਂ ਦਾ ਕੋਈ ਗੈਰ ਸਮਾਜੀ ਅਨਸਰ ਜਿਹੜੇ ਉਹ ਲਿਆ ਕੇ ਇੱਥੇ ਤਸਕਰੀ ਕਰਦੇ ਨੇ। ਤੇ ਸਾਡਾ ਹੁਣ ਇਹੀ ਸਵੇਰ ਤੋਂ ਅਸੀਂ 6 ਵਜੇ ਤੋਂ ਨਾਕਾ ਲਾਇਆ ਹੈ, ਕੰਟੀਨਿਊ ਚੱਲ ਰਿਹਾ, ਸਭ ਤੁਹਾਡੇ ਸਾਹਮਣੇ ਇੱਥੇ ਚੈਕਿੰਗ ਹੋ ਰਹੀ ਹੈ। ਤੇ ਬੱਸਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਜੋ ਉਧਰੋਂ ਆ ਰਹੀਆਂ ਨੇ ਹਰਿਆਣੇ ਵੱਲੋਂ। ਤੇ ਮਤਲਬ ਵੀ ਸਾਨੂੰ ਸੰਭਾਵਨਾ ਵੀ ਅਸੀਂ ਕੋਈ ਨਾ ਕੋਈ ਪ੍ਰਾਪਤੀ ਕਰਾਂਗੇ ਜ਼ਰੂਰ।
ਤੇ ਜਿਹੜਾ ਜਿਵੇਂ ਪੰਜਾਬ ਸਰਕਾਰ ਨੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈਗਾ, ਇਹਦੇ ਤਹਿਤ ਜਿਹੜਾ ਇੱਕ ਹਫ਼ਤੇ ਤੋਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਬੁਲਡੋਜ਼ਰ ਚੱਲ ਰਹੇ ਨੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਜਾਂ ਫਰੀਜ਼ ਕੀਤੀਆਂ ਜਾ ਰਹੀਆਂ ਨੇ, ਥਾਣਾ ਲਹਿਰਾ 'ਚ ਵੀ ਕੋਈ ਇਦਾਂ ਦੀ ਕਾਰਵਾਈ ਹੋਈ ਹੈ?
ਬਿਲਕੁਲ ਜੀ ਬਿਲਕੁਲ, ਸਾਡਾ ਪ੍ਰੋਸੈਸ ਜਾਰੀ ਹੈ। ਅਸੀਂ ਵੀ ਪਿਛਲੇ ਕੁਝ ਦਿਨਾਂ ਤੇ ਤਿੰਨ ਚਾਰ ਮੁਕੱਦਮੇ ਅਸੀਂ ਦਿੱਤੇ ਨੇਗੇ ਐਨਡੀਪੀਐਸ ਐਕਟ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਤੇ ਇੱਕ ਸਮਗਲਰ ਤੇ ਉਹਦੇ ਸਮੇਤ ਫੈਮਿਲੀ ਦੇ ਅਸੀਂ ਨੇ ਪ੍ਰਾਪਰਟੀ ਫਰੀਜ਼ ਕਰਾਈ ਹੈ, ਉਹਨਾਂ ਦੇ ਬੈਂਕ ਅਕਾਊਂਟ ਫਰੀਜ਼ ਕਰਾਏ ਨੇ, ਜ਼ਮੀਨ ਤੇ ਟਰੈਕਟਰ ਵਗੈਰਾ ਵੀ ਫਰੀਜ਼ ਕਰਵਾਏ ਨੇ। ਤੇ ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀ ਅਸੀਂ ਕੰਸਰਨਡ ਆਪਣੇ ਡਿਪਾਰਟਮੈਂਟ ਨੇ, ਰੈਵਨਿਊ ਮਹਿਕਮਾ ਜਾਂ ਕੋਈ ਹੋਰ ਈਓ ਸਾਹਿਬ ਨੇ ਆਪਣੇ ਮਿਊਨਿਸਪੈਲਿਟੀ ਏਰੀਆ ਦੇ ਵਿੱਚ, ਉਹਨਾਂ ਤੋਂ ਅਸੀਂ ਜਾਇਦਾਦਾਂ ਦੀਆਂ ਰਿਪੋਰਟਾਂ ਲੈ ਰਹੇ ਹਾਂ। ਕਿਸੇ ਨੇ ਵਾਇਓਲੇਸ਼ਨ ਆਫ ਮਿਊਨਿਸਪਲ ਐਕਟ ਜਾਂ ਕੋਈ ਹੋਰ ਨਜਾਇਜ਼ ਕਬਜ਼ੇ ਕੀਤੇ ਹੋਏ ਹੋਣ ਤੇ ਉਹ ਰਿਪੋਰਟ ਅੰਡਰ ਪ੍ਰੋਸੈਸ ਹੈ। ਤੇ ਜੇ ਕਿਸੇ ਦਾ ਕੋਈ ਇਦਾਂ ਗਲਤ ਹੋਣਾ ਪਾਏਗਾ ਜਾਂ ਕੋਈ ਨਸ਼ਾ ਵੇਚ ਕੇ ਘਰ ਬਣਾਉਣੇ ਪਾਏ ਗਏ ਜਾਂ ਕੋਈ ਹੋਰ ਪ੍ਰਾਪਰਟੀ ਬਣਾਉਣੀ ਪਏਗੀ, ਉਹ ਸਾਰੀਆਂ ਨੂੰ ਅਸੀਂ ਫਰੀਜ਼ ਕਰਾਂਗੇ। ਜੋ ਵਾਇਓਲੇਸ਼ਨ ਕੀਤੀ ਹੈ ਉਹ ਢਾਹੇ ਵੀ ਜਾਣਗੇ।
ਨਸ਼ਾ ਜਿਵੇਂ ਕੋਈ ਵੀ ਸਮਾਜ ਵਿਰੋਧੀ ਅਲਾਮਤ ਹੈ, ਉਹਨੂੰ ਦੂਰ ਕਰਨ ਵਾਸਤੇ ਪਬਲਿਕ ਦਾ ਸਹਿਯੋਗ ਵੀ ਜ਼ਰੂਰੀ ਹੁੰਦਾ। ਪਬਲਿਕ ਦਾ ਸਹਿਯੋਗ ਕਿੱਦਾਂ ਦਾ ਮਿਲ ਰਿਹਾ?
ਬਿਲਕੁਲ ਜੀ, ਇਹ ਤੁਸੀਂ ਬਿਲਕੁਲ ਸਹੀ ਕਿਹਾ। ਜੇ ਉਹ ਕੋਈ ਵੀ ਅਲਾਮਤ ਹੈ, ਕੋਈ ਵੀ ਸਮਾਜਿਕ ਬੁਰਾਈ ਹੈ, ਕੋਈ ਗਲਤ ਮੂਵਮੈਂਟ ਹੈ, ਉਹਨੂੰ ਦਬਾਉਣ ਵਾਸਤੇ, ਉਹਨੂੰ ਖਤਮ ਕਰਨ ਵਾਸਤੇ ਸਾਨੂੰ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ। ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਜੋ ਬੁਰਾਈ ਹੈ ਖਤਮ ਨਹੀਂ ਕੀਤੀ ਜਾ ਸਕਦੀ। ਨਸ਼ਿਆਂ ਦੇ ਸੰਬੰਧ ਵਿੱਚ ਖਾਸ ਕਰਕੇ ਪਬਲਿਕ ਨੂੰ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੀਆਂ ਕਮੇਟੀਆਂ ਵੀ ਬਣਾਈਆਂ ਨੇਗੀਆਂ ਤੇ ਮੀਟਿੰਗਾਂ ਕਰ ਰਹੇ ਹਾਂ, ਸੈਮੀਨਾਰ ਕਰ ਰਹੇ ਹਾਂ। ਸਕੂਲਾਂ 'ਚ ਵੀ ਅਸੀਂ ਬੱਚਿਆਂ ਨੂੰ ਸੈਮੀਨਾਰ ਕਰਕੇ ਅਵੇਅਰ ਕਰ ਰਹੇ ਹਾਂ ਵੀ ਨਸ਼ੇ ਦੇ ਜੋ ਮਾੜੇ ਪ੍ਰਭਾਵ ਨੇ ਉਹਨਾਂ ਬਾਰੇ ਅਸੀਂ ਜਾਗਰੂਕ ਕਰ ਰਹੇ ਹਾਂ, ਜਾਣੂ ਕਰਵਾ ਰਹੇ ਹਾਂ ਉਹਨਾਂ ਨੂੰ, ਤੇ ਕਿਸ ਤਰ੍ਹਾਂ ਕਈ ਜ਼ਿੰਦਗੀਆਂ ਕਿਵੇਂ ਖਰਾਬ ਹੋਈਆਂ ਨੇ, ਕਈ ਬੱਚੇ ਨਸ਼ੇ ਦੀ ਭੇਟ ਚੜ੍ਹ ਗਏ ਨੇ ਤੇ ਬੜਾ ਉਹ ਸਾਡੇ ਪੰਜਾਬ ਤੇ ਜੋ ਬਦਨਾਮੀ ਦਾ ਕਲੰਕ ਲੱਗਿਆ ਹੈ, ਉਹ ਅਸੀਂ ਹੁਣ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਮੁਹਿੰਮ ਵਿੱਢੀ ਗਈ ਹੈ, ਉਹ 'ਚ ਹਰੇਕ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਹੈ ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ।
ਜਿਹੜਾ ਇਹ ਕਾਲੇ ਕਾਰੋਬਾਰ ਦੇ ਨਾਲ ਜੁੜੇ ਹੋਏ ਹੈ, ਨਸ਼ੇ ਤਸਕਰ ਹੈਗੇ ਜਾਂ ਕੋਈ ਹੋਰ ਸਮਾਜ ਵਿਰੋਧੀ ਅਨਸਰ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜੋ ਨਸ਼ਾ ਤਸਕਰ ਨੇ, ਜੋ ਗਲਤ ਕੰਮ ਕਰਦੇ ਨੇ, ਲੋਕਾਂ ਨੂੰ, ਸਾਡੀਆਂ ਜ਼ਿੰਦਗੀਆਂ, ਸਾਡੇ ਯੂਥ ਨੂੰ ਖਰਾਬ ਕਰ ਰਹੇ ਨੇ, ਜ਼ਿੰਦਗੀ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਇਹੀ ਵਾਰਨਿੰਗ ਹੈ ਵੀ ਉਹ ਬਿਲਕੁਲ ਇਹ ਧੰਦਾ ਬੰਦ ਕਰ ਦੇਣ ਨਹੀਂ ਤਾਂ ਫਿਰ ਜੋ ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਦੇਖਦੇ ਹੋ, ਸੋਸ਼ਲ ਮੀਡੀਆ 'ਤੇ ਦੇਖਦੇ ਹੋ, ਉਹਨਾਂ ਦੇ ਘਰ ਢਾਹੇ ਜਾ ਰਹੇ ਨੇ, ਹੋ ਰਿਹਾ, ਉਹ ਕਾਨੂੰਨੀ ਦਾਇਰੇ ਵਿੱਚ ਰਹਿ ਕੇ ਸਾਰਾ ਅਸੀਂ ਐਕਸ਼ਨ ਕਰਾਂਗੇ। ਜਾਂ ਉਹ ਇੱਥੋਂ ਆਪਦਾ ਇਹ ਕੰਮ ਬੰਦ ਕਰ ਦੇਣ ਜਾਂ ਫਿਰ ਆਪਣਾ ਸਾਡਾ ਪੰਜਾਬ ਛੱਡ ਜਾਣ, ਇਹੀ ਮੇਰੀ ਉਹਨਾਂ ਨੂੰ ਵਾਰਨਿੰਗ ਹੈ।